Sat Sri Akal and good morning ਸਾਰੇ ਦੋਸਤਾਂ ਨੂੰ। ਇਹ ਆਪਣੀ ਨੀਲੀ ਰਾਵੀ ਦੀ ਬਰੀਡ ਹੈ ਜੀ, ਬਹੁਤ ਹੀ ਵਧੀਆ ਰਿਕਾਰਡਡ ਬੁੱਲ ਤੋਂ ਆ। ਤੇ ਇਸ ਦਾ ਫਾਦਰ ਆਪਾਂ ਦੱਸਣਾ ਚਾਹਾਂਗੇ ਜੀ, ਇਹ ਹਰੀ ਕੇ ਪੱਤਨ ਤੋਂ ਇਸ ਦਾ ਫਾਦਰ ਆ ਤੇ ਮਦਰ ਵੀ ਇਸ ਦੀ ਬਹੁਤ ਵਧੀਆ ਮਿਲਕਿੰਗ ਲਾਈਨ ਵਿੱਚੋਂ। ਤੇ ਇਹ ਕੱਟੀ ਆ ਤੁਸੀਂ 8 ਤੋਂ 9 ਮੰਥ ਦੀ ਤੁਸੀਂ ਕੱਟੀ ਇਹ ਦੇਖ ਸਕਦੇ ਹੋ ਤੁਸੀਂ। ਅੱਜ ਥੋੜ੍ਹਾ ਜਿਹਾ ਬਾਹਰ ਸੈਰ ਸਪਾਟੇ ਤੇ ਆਏ ਹੋਏ ਆ, ਵੈਸੇ ਡੇਲੀ ਹੈਗੀ ਆ, ਆ ਜਾਂਦੇ ਆ ਕਿਤੇ ਕਿਤੇ। ਮਦਰ ਮਿਲਕਿੰਗ ਲਾਈਨ ਬਹੁਤ ਵਧੀਆ ਹੈ ਜੀ ਤੇ ਫਾਦਰ ਦਾ ਵੀ ਪਿੱਛੋਂ ਬੈਕਗ੍ਰਾਉਂਡ ਬਹੁਤ ਵਧੀਆ। ਨੀਲੀ ਰਾਵੀ ਦੀ ਕੱਟੀ ਹੈ। Please share and support ਪੂਰੀ ਕਰੋ ਮੇਰਾ ਵੀਰ, ਆਪਣਾ ਪੇਜ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਵੀ ਵੀਡੀਓ ਦੇਖਣ ਲਈ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ। ਹਾਂਜੀ, ਪੇਜ ਦੀ ਲਿੰਕ ਜਿਹੜੀ ਉਹ ਡਿਸਕ੍ਰਿਪਸ਼ਨ ਵਿੱਚ ਦਿੱਤੀ ਜਾ ਚੁੱਕੀ ਹੈ ਤੇ ਸਾਰੇ ਮੇਰੇ ਵੀਰ ਪੇਜ ਨੂੰ ਜ਼ਰੂਰ ਫੋਲੋ ਕਰਿਓ ਜੇ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਜਿਹੜੀ ਫਰਦਰ ਵੀਡੀਓ ਵੇਖਣ ਲਈ ਬੈਲ ਆਈਕਨ ਜ਼ਰੂਰ।